ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤਾਂ ਐਨ ਓ ਸੀ ਨੂੰ ਲੈ ਕੇ ਬਹੁਤ ਲੋਕਾਂ ਦੇ ਕਮੈਂਟ ਆ ਰਹੇ ਹੈ ਕਿ ਇਸ ਉੱਪਰ ਕੋਈ ਵੀਡੀਓ ਬਣਾਈ ਜਾਵੇ। ਜਲਦੀ ਇਸ ਵਿਸ਼ੇ 'ਤੇ ਵੀ ਵੀਡੀਓ ਆਵੇਗੀ। ਇਸ ਉੱਪਰ ਕੀ ਖਰਚਾ ਆਉਂਦਾ, ਕੀ ਪ੍ਰੋਸੈਸ ਹੈ, ਹੈ ਨਾ, ਕਿੰਨਾ ਪਲਾਟਾਂ ਦੀ ਜਿਹੜੀ ਐਨ ਓ ਸੀ ਦੀ ਜ਼ਰੂਰਤ ਪੈਂਦੀ ਹੈ, ਕਿੰਨਾ ਦੀ ਨਹੀਂ ਪੈਂਦੀ, ਇਸ ਉੱਪਰ ਥੋੜ੍ਹੀ ਡਿਟੇਲ ਵਿੱਚ ਵੀਡੀਓ ਬਣਾਵਾਂਗੇ, ਕਿਉਂਕਿ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਉਹ ਕਾਫੀ ਲੰਬਾ ਚੌੜਾ ਨੋਟੀਫਿਕੇਸ਼ਨ ਹੈ, ਲਗਭਗ ਉੱਨੀ ਤੋਂ ਵੀਹ ਪੇਜਾਂ ਦਾ, ਜਿਸ ਨੂੰ ਪਹਿਲਾਂ ਫੁੱਲ ਰੀਡ ਕਰਾਂਗੇ, ਸਮਝਾਂਗੇ। ਅਗਰ ਕਿਸੇ ਦੀ ਜ਼ਰੂਰਤ ਪਈ ਸਮਝਣ ਦੀ ਮਹਿਕਮੇ ਵੱਲੋਂ, ਠੀਕ ਹੈ, ਕੰਟੈਕਟ ਕਰਾਂਗੇ ਉਹਨਾਂ ਨਾਲ ਕੀ ਗੱਲਬਾਤ ਹੈ, ਉਸ ਤੋਂ ਬਾਅਦ ਹੀ ਜਿਹੜਾ ਉਸ ਉੱਪਰ ਵੀਡੀਓ ਬਣਾਈ ਜਾਵੇਗੀ। ਅਧੂਰੀ ਜਾਣਕਾਰੀ ਵਾਲੀ ਵੀਡੀਓ ਜਿਹੜੀ ਉਸ ਉੱਪਰ ਨਹੀਂ ਬਣਾਈ ਜਾਵੇਗੀ। ਜੇਕਰ ਸਹੀ ਜਾਣਕਾਰੀ ਪ੍ਰਾਪਤ ਹੋਈ ਤਾਂ ਹੀ ਉਸ ਉੱਪਰ ਵੀਡੀਓ ਬਣਾਈ ਜਾਵੇਗੀ, ਨਹੀਂ ਤਾਂ ਵੀਡੀਓ ਨਹੀਂ ਬਣਾਈ ਜਾਵੇਗੀ। ਅੱਜ ਮੈਂ ਤੁਹਾਨੂੰ ਸਿਰਫ ਔਰ ਸਿਰਫ ਇੰਨਾ ਦੱਸ ਸਕਦਾ ਕਿ ਤੁਹਾਡੇ ਪਲਾਟ ਉੱਪਰ ਐਨ ਓ ਸੀ ਲੈਣ 'ਤੇ ਕਿੰਨਾ ਖਰਚਾ ਆ ਸਕਦਾ ਹੈ, ਠੀਕ ਹੈ। ਪ੍ਰੋਸੈਸ ਦੀ ਆਪਾਂ ਬਾਅਦ ਵਿੱਚ ਗੱਲ ਕਰਾਂਗੇ, ਜਾਂ ਕਿੰਨਾ ਪਲਾਟਾਂ ਦੀ ਲੈਣੀ ਪੈਂਦੀ, ਕਿੰਨਾ ਦੀ ਐਨ ਓ ਸੀ ਨਹੀਂ ਲੈਣੀ ਪੈਂਦੀ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਇੱਥੇ ਉਹਦੀ ਵੈਬਸਾਈਟ ਦੇ ਉੱਪਰ ਜਿਵੇਂ ਤੁਹਾਡਾ ਰੈਜੀਡੈਂਸ਼ੀਅਲ ਪਲਾਟ ਹੈ, ਠੀਕ ਹੈ, ਤਾਂ ਇੱਥੇ ਤੁਸੀਂ ਜੇਕਰ ਆਪਣੇ ਪਲਾਟ ਦਾ ਜਿਹੜਾ ਖਰਚ ਕੱਢਣਾ ਚਾਹੁੰਦੇ ਹੋ ਤਾਂ ਕੀ ਕਰੋਗੇ ਤੁਸੀਂ? ਸਭ ਤੋਂ ਪਹਿਲਾਂ ਇੱਥੇ ਤੁਸੀਂ ਪਾਲਿਸੀ ਕੈਲਕੂਲੇਟਰ ਉੱਪਰ ਕਲਿੱਕ ਕਰ ਦੋਗੇ, ਠੀਕ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਆਪਸ਼ਨਾਂ ਬਣੀਆਂ ਹੋਈਆਂ ਨੇ, ਜ਼ੀਰੋ ਤੋਂ ਲੈ ਕੇ ਪੰਜਾਹ ਗਜ ਤੱਕ, ਠੀਕ ਹੈ, ਅਲੱਗ ਤੋਂ ਕੋਸਟ ਹੈ, ਪੰਜਾਹ ਤੋਂ ਸੌ ਦੀ ਅਲੱਗ ਤੋਂ ਹੈ, ਸੌ ਤੋਂ ਢਾਈ ਸੌ ਗਜ ਦੀ ਅਲੱਗ ਤੋਂ ਹੈ, ਅਤੇ ਢਾਈ ਸੌ ਤੋਂ ਲੈ ਕੇ ਜਿਹੜੀ ਉਹ ਤੋਂ ਉੱਪਰ ਅਬੱਬ ਹੈ ਉਸ ਦੀ ਅਲੱਗ ਤੋਂ ਕੋਸਟ ਹੈ। ਜਿਵੇਂ ਆਪਣਾ ਇੱਥੇ ਗਜ ਜੇਕਰ ਪੰਜਾਹ ਗਜ ਦੇ ਅੰਡਰ ਆਉਂਦਾ ਹੈ, ਠੀਕ ਹੈ, ਤਾਂ ਇੱਥੇ ਆਪਾਂ ਆਪਣਾ ਰੇਟ ਭਰ ਦੇਵਾਂਗੇ, ਠੀਕ ਹੈ। ਜਿਵੇਂ ਆਪਾਂ ਇੱਥੇ ਪੰਜਾਹ ਗਜ ਹੀ ਭਰਤਾ, ਜਾਂ ਆਪਾਂ ਇੱਥੇ ਆਪਣਾ ਘੱਟ ਲਾ ਲਓ, ਠੀਕ ਹੈ। ਮੰਨ ਲਓ ਆਪਣਾ ਇੱਥੇ ਕੋਈ ਚਾਲੀ ਗਜ ਦਾ ਪਲਾਟ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਥੇ ਆਪਣਾ ਜਿਹੜਾ ਏਰੀਆ ਸਿਲੈਕਟ ਕਰਾਂਗੇ, ਠੀਕ ਹੈ। ਇੱਥੇ ਪਹਿਲਾਂ ਆਪਾਂ ਚੂਜ਼ ਕਰ ਲਿਆ ਵੀ ਪੰਜਾਹ ਗਜ ਦੇ ਅੰਡਰ ਹੈ, ਚਾਲੀ ਗਜ ਏਰੀਆ ਦਾ। ਉਸ ਤੋਂ ਬਾਅਦ ਸੌਰੀ, ਇੱਥੇ ਜਿਹੜਾ ਦੂਜੇ ਨੰਬਰ 'ਤੇ ਆਪਣੇ ਕੋਲ ਨਾ ਇੱਥੇ ਰੇਟ ਭਰਨਾ ਵੀ ਤੁਹਾਡਾ ਕਲੈਕਟਰ ਰੇਟ ਕੀ ਚੱਲਦਾ, ਜਿਹੜਾ ਪਲਾਟ ਹੈ ਉਸ ਏਰੀਆ ਦਾ ਕਲੈਕਟਰ ਰੇਟ ਕੀ ਹੈ, ਸਰਕਾਰੀ ਕੀਮਤ ਕੀ ਹੈ, ਰੇਟ ਲਿਸਟ ਹੈ। ਜੇਕਰ ਤੁਹਾਨੂੰ ਨਹੀਂ ਪਤਾ ਵੀ ਇਹ ਰੇਟ ਲਿਸਟ ਕਿੱਥੋਂ ਪ੍ਰਾਪਤ ਕਰੀਏ, ਇਸ ਉੱਪਰ ਮੈਂ ਇੱਕ ਵੀਡੀਓ ਬਣਾਈ ਹੋਈ ਹੈ ਜਿਸ ਨਾਲ ਤੁਸੀਂ ਆਪਣੇ ਪਲਾਟਾਂ ਦੀ ਰੇਟ ਲਿਸਟ ਦੇਖ ਸਕਦੇ ਹੋ। ਉਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਠੀਕ ਹੈ, ਜਾ ਕੇ ਚੈੱਕ ਕਰ ਲਿਓ। ਵੀਡੀਓ ਲਿਸਟ ਵਿੱਚ ਵੀ ਜਾ ਕੇ ਦੇਖ ਸਕਦੇ ਹੋ, ਕਲੈਕਟਰ ਰੇਟ ਲਿਸਟ ਦੇ ਨਾਂ 'ਤੇ ਜਿਹੜੀ ਵੀਡੀਓ ਪਾਈ ਹੋਈ ਹੈ। ਬਾਕੀ ਉਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ ਵੀ ਕਲੈਕਟਰ ਰੇਟ ਤੁਸੀਂ ਆਪਣੇ ਪਲਾਟ ਦਾ ਕਿਵੇਂ ਦੇਖ ਸਕਦੇ ਹੋ। ਅਤੇ ਹੁਣ ਆਪਾਂ ਗੱਲ ਕਰ ਰਹੇ ਸੀਗੇ ਜਿਹੜਾ ਆਪਣਾ ਇੱਥੇ ਮੰਨ ਲਓ ਆਪਣੇ ਜਿਹੜਾ ਪੰਜ ਹਜ਼ਾਰ ਰੁਪਏ ਗਜ ਹੈ, ਠੀਕ ਹੈ, ਇੱਥੇ ਜਿਹੜਾ ਰੇਟ ਹੈ ਪਲਾਟ ਦਾ, ਹਾਲਾਂਕਿ ਜ਼ਿਆਦਾ ਵੀ ਹੋ ਸਕਦਾ, ਘੱਟ ਵੀ ਹੋ ਸਕਦਾ, ਸਿਰਫ ਆਪਾਂ ਐਗਜ਼ਾਮਪਲ ਦੇ ਲਈ ਕਹਿ ਰਹੇ ਹਾਂ, ਠੀਕ ਹੈ, ਸਿਰਫ ਉਦਾਹਰਨ ਦੇ ਲਈ ਪੰਜ ਹਜ਼ਾਰ ਰੁਪਏ ਗਜ ਆ ਜਿਹੜਾ ਇੱਥੇ ਪਲਾਟ ਮਿਲ ਰਿਹਾ ਹੈਗਾ। ਅਤੇ ਹੁਣ ਜਿਹੜਾ ਆਪਣਾ ਏਰੀਆ ਕਿੰਨਾ, ਮੰਨ ਲਓ ਇੱਥੇ ਸੌ ਗਜ ਹੈ, ਠੀਕ ਹੈ, ਜਿਹੜਾ ਆਪਣਾ ਏਰੀਆ ਉਹ ਹੈਗਾ ਸੌ ਗਜ, ਤਾਂ ਇੱਥੇ ਆਪਾਂ ਆਪਣਾ ਵੈਲਿਊ ਭਰ ਦਾਂਗੇ ਵੀ ਸੌ ਗਜ ਪਲਾਟ ਆਪਣਾ, ਠੀਕ ਹੈ। ਵੈਲਿਊ ਭਰਨ ਤੋਂ ਬਾਅਦ ਐਟੋਮੈਟਿਕ ਫੀਸ ਚੱਕ ਲਵੇਗਾ, ਠੀਕ ਹੈ। ਪੰਜਾਹ ਗਜ ਜਿਹੜਾ ਆਪਣਾ ਇੱਥੇ ਸੌ ਗਜ ਦਾ ਪਲਾਟ ਹੈ, ਇਹਦੀ ਫੀਸ ਕਿੰਨੀ ਹੋਵੇਗੀ? ਉਹ ਹੋਵੇਗੀ ਤਿੰਨ ਹਜ਼ਾਰ ਰੁਪਈਆ, ਠੀਕ ਹੈ। ਐਟੋਮੈਟਿਕ ਇਹ ਚੱਕ ਲਏਗਾ। ਤਿੰਨ ਹਜ਼ਾਰ ਦੇ ਵਿੱਚ ਪੰਜ ਸੌ ਇਹਨਾਂ ਦੀ ਆਪਦੀ ਫੀਸ ਪਲੱਸ ਹੋ ਜਾਏਗੀ, ਬਾਕੀ ਹੋਰ ਚਾਰਜਸ ਪਾ ਕੇ ਜਿਹੜਾ ਟੋਟਲ ਕੁਛ ਅਠਾਈ ਸੌ ਪਝੱਤਰ ਰੁਪਈਏ ਦੇ ਜਿਹੜੇ ਐਨ ਓ ਸੀ ਦੇ ਭਰਨੇ ਪੈਣਗੇ, ਠੀਕ ਹੈ। ਆਪਾਂ ਨੂੰ ਜਿਹੜੀ ਐਨ ਓ ਸੀ ਆਪਾਂ ਪਲਾਟ ਦੀ ਰੈਜ਼ੀਡੈਂਸ਼ੀਅਲ ਦੀ ਲਵਾਂਗੇ, ਜੇਕਰ ਸੌ ਗਜ ਹੈ ਏਰੀਆ, ਠੀਕ ਹੈ, ਇਹਨਾਂ ਨੇ ਲਿਖਿਆ ਹੋਇਆ ਸਕੁਏਅਰ ਯਾਰਡ। ਜੇ ਇੱਥੇ ਆਪਣੇ ਕੋਲ ਹਜ਼ਾਰ ਹੁੰਦਾ, ਹਜ਼ਾਰ ਗਜ ਦਾ ਪਲਾਟ ਹੁੰਦਾ ਤਾਂ ਕਿੰਨਾ ਭਰਨਾ ਪੈਂਦਾ? ਤਾਂ ਪੱਚੀ ਹਜ਼ਾਰ ਪੰਜ ਸੌ ਰੁਪਈਆ ਜਿਹੜਾ ਆਪਾਂ ਨੂੰ ਐਨ ਓ ਸੀ ਲਈ ਪੇ ਕਰਨਾ ਪੈਂਦਾ। ਇਹ ਸਿਰਫ ਖਾਲੀ ਪਲਾਟ ਹੈ, ਠੀਕ ਹੈ, ਨਾ ਕਿ ਇਸ ਵਿੱਚ ਕੋਈ ਕੁਛ ਬਣਿਆ ਹੋਇਆ, ਠੀਕ ਹੈ। ਜੇਕਰ ਆਪਾਂ ਇੱਥੇ ਚੇਂਜ ਕਰਦੇ ਪੰਜਾਹ ਤੋਂ ਸੌ ਗਜ ਦੇ ਵਿੱਚ, ਫਿਰ ਕੀ ਫੀਸ ਹੋਵੇਗੀ? ਠੀਕ ਹੈ, ਹਜ਼ਾਰ, ਤਾਂ ਇੱਥੇ ਜਿਹੜੀ ਫੀਸ ਹੈ ਉਹ ਦੇਖੋ ਤੁਸੀਂ ਡਬਲ ਹੋ ਗਈ, ਠੀਕ ਹੈ, ਪੰਜਾਹ ਹਜ਼ਾਰ ਪੰਜ ਸੌ ਰੁਪਈਆ ਹੋ ਗਿਆ। ਜੇ ਆਪਣਾ ਸ਼ੁਰੂ ਕਰਦੇ ਇੱਥੇ ਸੌ ਤੋਂ ਢਾਈ ਸੌ ਦੇ ਵਿੱਚ ਤਾਂ ਇੱਥੇ ਹੋਰ ਜ਼ਿਆਦਾ ਵੱਧ ਗਈ, ਠੀਕ ਹੈ, ਦੋ ਲੱਖ ਤੱਕ ਜਿਹੜੀ ਆਪਣੀ ਫੀਸ ਜਾ ਚੁੱਕੀ ਹੈ। ਇਸ ਤਰ੍ਹਾਂ ਜਿਹੜੀ ਫੀਸਾਂ ਆਪਾਂ ਕੈਲਕੂਲੇਟ ਕਰ ਸਕਦੇ ਹਾਂ। ਉਸ ਤੋਂ ਥੱਲੇ ਵੀ ਜਿਵੇਂ ਪਲੋਟ ਜੇਕਰ ਇੰਡਸਟਰੀਅਲ ਪਲੋਟ ਆ ਉਸ ਦੀ ਅਲੱਗ ਤੋਂ ਹੈ, ਉਸ ਤੋਂ ਹੇਠਾਂ ਜਾਓਗੇ ਕਮਰਸ਼ੀਅਲ ਪਲਾਟ ਆ ਗਏ, ਠੀਕ ਹੈ, ਸਾਰੇ ਤਰ੍ਹਾਂ ਦੇ ਪਲਾਟ ਆ ਗਏ ਇਸ ਵਿੱਚ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਸੀਂ ਐਨ ਓ ਸੀ ਲੈਣਾ ਚਾਹੁੰਦੇ ਹੋ ਤਾਂ ਪਹਿਲਾਂ ਕੈਲਕੂਲੇਟ ਕਰਕੇ ਜਿਹੜੀ ਆਪਣੀ ਇੱਥੇ ਏਰੀਆ ਜਿਹੜੀ ਆਪਣੀ ਫੀਸ ਕੱਢ ਸਕਦੇ ਹੋ। ਇਸ ਵੈਬਸਾਈਟ ਇਸ ਦੀ ਤੁਸੀਂ ਜਿਹੜੀ ਵੈਬਸਾਈਟ ਹੈ ਉੱਪਰ ਸ਼ੋਅ ਹੋ ਰਹੀ ਹੈ, ਤੁਸੀਂ ਇਹ ਚੀਜ਼ ਆਪਣੇ ਸਰਚ ਕਰ ਸਕਦੇ। ਬਹੁਤ ਹੀ ਸਧਾਰਨ ਜਿਹਾ ਇੰਟਰਫੇਸ ਹੈ ਇਸ ਵੈਬਸਾਈਟ ਦਾ, ਕਿਸੇ ਨੂੰ ਵੀ ਸਮਝ ਆ ਜਾਵੇਗਾ, ਠੀਕ ਹੈ। ਤਾਂ ਇਸ ਵੈਬਸਾਈਟ ਤੋਂ ਸਰਚ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹ ਚੀਜ਼ ਵੀ ਸਰਚ ਕਰ ਸਕਦੇ ਹੋ ਐਨ ਓ ਸੀ ਫੋਰ ਜੋ ਵੀ ਆਪਣਾ ਇਸ ਦਾ ਲਿੰਕ ਹੋਵੇਗਾ, ਮੈਂ ਤੁਹਾਨੂੰ ਜਿਹੜਾ ਉਹ ਪ੍ਰੋਵਾਈਡ ਕਰਾ ਦਿੰਦਾ ਗਾ, ਠੀਕ ਹੈ। ਬਾਕੀ ਤੁਸੀਂ ਇਸ ਦੇ ਉੱਪਰ ਜਾ ਕੇ ਖੁਦ ਸਰਚ ਕਰ ਸਕਦੇ ਹੋ, ਇਕੱਲੀ ਇਕੱਲੀ ਚੀਜ਼ ਸਮਝਾਈ ਹੋਈ ਹੈ ਇਸ ਦੇ ਵਿੱਚ। ਸੋ ਅੱਜ ਦੀ ਵੀਡੀਓ ਸਿਰਫ ਸ਼ਾਰਟ ਦੇ ਵਿੱਚ ਹੀ ਬਣਾਉਣੀ ਸੀ ਵੀ ਤੁਸੀਂ ਕਿਵੇਂ ਫੀਸ ਕੈਲਕੂਲੇਟ ਕਰ ਸਕਦੇ ਹੋ, ਐਨ ਓ ਸੀ ਉੱਪਰ ਕਿੰਨਾ ਖਰਚਾ ਦੇਣਾ ਪਵੇਗਾ। ਹਰੇਕ ਚੀਜ਼ ਦਾ ਅਲੱਗ-ਅਲੱਗ ਕੈਲਕੂਲੇਟਰ ਬਣਿਆ ਹੋਇਆ ਹੈ, ਖਾਲੀ ਪਲਾਟ ਆ ਜਾਂ ਰੈਜ਼ੀਡੈਂਸ਼ੀਅਲ ਹੈ, ਕਮਰਸ਼ੀਅਲ ਹੈ ਜਾਂ ਕੋਈ ਬਿਲਡਿੰਗ ਬਣੀ ਹੋਈ ਹੈ, ਠੀਕ ਹੈ, ਤਾਂ ਸਾਰੇ ਕਾਸੇ ਦੀ ਜਿਹੜੀ ਫੀਸ ਕੈਲਕੂਲੇਟ ਕਰ ਸਕਦੇ ਹੋ। ਬਾਕੀ ਚੈਨਲ ਨਾਲ ਜੁੜੇ ਰਹੋ, ਪਹਿਲੀ ਵਾਰੀ ਚੈਨਲ 'ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੀਆਂ ਨੌਲੇਜ ਵਾਲੀਆਂ ਵੀਡੀਓ ਚੈਨਲ 'ਤੇ ਰੋਜ਼ ਹੀ ਆਉਂਦੀਆਂ ਰਹਿੰਦੀਆਂ ਨੇ।